ਕਾਇ ਦਾ ਪਸ਼ੂ ਪੈਸੇ ਸਾਰੇ।
ਉਹ ਚੱਲ ਪਸ਼ੂ ਤਾਂ ਸਭ ਦੇ ਹੀ ਵਧੀਆ ਨੇ, ਮਾੜੇ ਕੋਈ ਨਹੀਂ ਲੈ ਕੇ ਆਉਂਦਾ।
ਹਾਂ, ਵਧੀਆ ਚੱਲ ਪੈਸੇ ਨੇ, ਵਧੀਆ ਉਹਨਾਂ ਦਾ ਮੁੱਲ ਨੇ, ਵਧੀਆ ਕਰ।
ਕਿਸੇ ਦਾ ਮਾਲ ਥੋੜੀ ਮਾੜਾ ਹੈ, ਸਭ ਜਿਹੜੇ ਰੱਖਦੇ ਆ ਸਾਰੇ ਚੰਗੇ ਆ। ਇਹਨੇ ਬਾਬੇ ਨੇ ਰੱਖਣੀ ਹੈ, ਪਹਿਲਾਂ ਠੱਗੀ ਚ ਆ ਗਿਆ, ਕਿਸੇ ਨੇ ਲਟਾਤਾ, ਦੇਸੀ ਦਵਾਤੀ।
ਨਾ ਦੇਸੀ ਕੋਈ ਨਹੀਂ ਪੱਟ।
ਦੋ ਦੰਦਰੀਆਂ ਹੁਣ ਕੱਢੀਆਂ ਨੇ ਬਾਬੇ। ਆਸ ਇਹਨੂੰ ਹੁਣ ਕੱਤੇ ਜਿਹੇ 'ਚ ਜਦ ਮਰਜ਼ੀ ਲਵਾ ਲਈ। ਠੀਕ ਹੈ, ਛੇ ਇਹ ਲੈਣੀ ਹੈ, ਇਹ ਲੈ, ਨਹੀਂ ਤੈਨੂੰ ਲਾਲ ਡੱਬੀ ਵੀ ਦਿਖਾਣਾ, ਲਾਲ ਡੱਬੀ ਬੱਕਰੀ ਫੜ ਕੇ ਲਈ ਬਾਈ।
ਹਾਂ, ਉਹ ਵੀ ਪੱਟ।
ਨਾਲੇ ਦੁੱਧ ਪੀ, ਨਾਲੇ ਕਰਾਊਗੀ ਚਾਹ, ਨਾਲੇ ਆਸ ਲੱਗ ਜੂ, ਨਾਲੇ ਬੱਕਰੀ ਦੀ ਬੱਕਰੀ। ਬਾਈ ਚੁੱਲ੍ਹਾ ਇੱਥੇ ਜੀ ਕਰਨਾ ਸੀ ਆਪਾਂ ਨੇ।
ਬਸ ਇੱਕ ਬਣਾ ਲਿਆ, ਫਿਰ ਇੱਧਰ ਕਰਨਾ।
ਚੱਲ ਕੋਈ ਨਹੀਂ।
ਚਲ ਓਏ।
ਤੈਂ ਕਹਿੰਦਾ ਵੀ ਇਹ ਵੀ ਦਿਖਾ, ਇਹ ਛੇ ਦੰਦ ਹੈ ਜੀ।
ਪੱਠੀ ਆ ਗਈ ਅੱਗੇ।
ਛੇ ਦੰਦ ਹੈ।
ਤੈਨਾਂ ਨੂੰ ਕਰਦਾ ਲੈ ਬਾਬਾ ਬੱਕਰੇ ਦੇ ਨਾਲ।
ਕੋਈ ਐਬ ਨਹੀਂ ਲਿਓਟੀ ਚ, ਕੋਈ ਗੱਠ ਨਹੀਂ, ਕੋਈ ਮਸਟੈਟਸ ਨਹੀਂ ਇਹਦੇ। ਪੂਣੀ ਵਰਗੀਆਂ ਧਾਰਾਂ ਨੇ। ਜਿਹੜੀਆਂ ਚੀਜ਼ਾਂ ਅਸੀਂ ਪਾਸ ਕਰਨੀਆਂ ਨੇ ਕਰਤੀਆਂ। ਬਾਕੀ ਕੱਲ ਕਿਸੇ ਨੇ ਦੇਖੀ ਨਹੀਂ ਵੀ ਕੀ ਵੀ ਹੋ ਸਕਦਾ ਭਾਈ, ਸਾਨੂੰ ਵੀ ਹੋ ਸਕਦਾ, ਰੱਬ ਦੀ ਮਰਜ਼ੀ ਹੈ।
ਆਹੋ, ਆਏ ਤਾਂ।
ਅੱਜ ਟੱਲੀ ਵਰਗੀ ਹੈ।
ਰਾਜੂ ਪਾਤ ਦੀ ਵਧੀਆ ਥੱਲੇ ਬੋਲੀ ਆ, ਉਹ ਨਹੀਂ।
ਜਦ ਚੋਲੀ ਤੈਂ ਇੰਨੀ ਕੁ ਹੋ ਜੂ ਲਿਓਟੀ, ਅਸਲ ਉਹ ਬੱਕਰੀ ਮੈਂ ਉਸੇ ਨੂੰ ਮੰਨਦਾ ਜਿਹਦਾ ਥਣ ਛੋਟਾ ਹੋਊ, ਗੁੱਜੀ ਹੋਊ ਲਿਓਟੀ।
ਲਾ ਤੇ ਮੇਰੇ ਮਰਜ਼ੀ।
ਬਾਲੇ ਅੱਡ ਅੱਡ ਡੱਗ ਡੱਗ ਹੱਲਣਗੇ ਉਹ ਲਿਓਟੇ, ਗਿੱਟਿਆਂ 'ਚ ਲੱਗਣਗੇ, ਨਾ ਭਣੋ ਤੋਂ ਤੁਰਿਆ ਜਾਵੇ ਨਾ ਭੱਜਿਆ ਜਾਵੇ, ਅਗਲੀਆਂ ਅੱਗੇ ਪਿਛਲੀਆਂ ਪਿੱਛੇ।
ਨਾ ਧਾਰਾਂ।
ਮਾੜਾ ਮੋਟਾ ਸਲਾਹ ਜੀ ਸੌਦਾ ਹੋਵੇ।
ਅਗਲਾ ਕਹਿੰਦਾ ਏਡਾ ਲਿਓਟਾ, ਅੱਡ ਅੱਡ ਥਣ। ਮੈਂ ਉਹਨੂੰ ਗਾਲਾਂ ਕੱਢ ਦਿੰਦਾ ਵੀ ਕਿਹੜਾ ਇਹਦੇ ਥੱਲੇ ਲਿਓਟਾ। ਉਹਦੇ ਨਾਲੋਂ ਤਾਂ ਵੱਧ ਗੁੱਜੀਆਂ ਲਿਓਟਿਆਂ ਵਾਲੀਆਂ ਦੁੱਧ ਦੇਣਗੀਆਂ ਬੱਕਰੀਆਂ। ਪਰਖੇ ਨਹੀਂ ਲੋਕਾਂ ਨੂੰ, ਉਹੀ ਸਾਡੀ ਵੀਡੀਓ ਜੀ ਦੇਖ ਕੇ ਬੌਲੇ ਹੋ ਜਾਂਦੇ ਲੋਕ, ਉਹ ਇੰਨੇ ਦਾ ਬੱਕਰਾ, ਇੰਨੇ ਦਾ ਵੇਚ। ਕੁਆਲਟੀਆਂ ਵਿਕਦੀਆਂ ਨੇ ਸਰਦਾਰ ਜੀ।
ਉਰਲੇ ਪਾਸੇ।
ਹੁਣ ਮੈਂ ਬੱਕਰੀ ਦੀ ਉੱਥੇ ਬਾਬਿਆਂ ਦੀ ਵੀਡੀਓ ਬਣਾ ਕੇ, ਚਮਕਦਾਰ ਪਿਓਰ ਬੀਟਲ ਉਹਨੂੰ ਕਹਿੰਦੇ ਨੇ।
ਬਹੁਤ ਵਧੀਆ ਬਾਬੇ ਦੀ ਬੱਕਰੀ।
ਹੈਂ?
ਬਹੁਤ ਵਧੀਆ।
ਫੇਰ ਬੀਟਲ 'ਚ ਵੀ ਰੰਗ ਕਈ ਨੇ ਦੇਖਣ ਨੂੰ। ਕਿਉਂ ਰੋਡੇ ਬਈ?
ਹਾਂ ਜੀ ਹਾਂ, ਸਹੀ ਆ ਗੱਲ।
ਚਲੋ ਆਪਾਂ ਇਹ ਰਸਤੇ ਨਾ ਜਾਈਏ, ਲੰਬੀਆਂ ਅਲਝੇੜੇ ਨਾ ਪਾਈਏ, ਆਪਾਂ ਬੱਕਰੀਆਂ ਵੇਚਣ ਆਏ, ਬੱਕਰੀਆਂ ਵੇਚੀਏ।
ਕੋਈ ਨਹੀਂ ਕਰਨਾ ਇਹਨੂੰ।
ਹਾਂ, ਕੈ ਰੁਪਈਆਂ ਦੀ ਹੈ ਇਹ?
ਬੋਲੋ।
ਸਹੀ ਭਾਅ ਵਿਚਾਰੇ ਨੇ ਪਹਿਲੀ ਵਾਰ ਰੱਖਣੀ ਹੈ।
ਬੋਲੋ, ਇੱਧਰ ਆ, ਸਾਹਮਣੇ ਆਓ ਬੰਦਾ ਸਾਹਿਬ, ਸਾਹਮਣੇ ਆਓ।
ਹੈਂ? ਛੋਟੇ ਵੀਰ, ਅੱਜ 35 ਦੀ ਨਹੀਂ।
ਸੜੀ ਆ ਪੱਠ ਆ ਗਈ ਮਗਰ ਦਿੱਤਾ ਕੋਈ।
35 ਦੀ ਨਹੀਂ। ਹੋਵੇ ਗੱਭਣ ਦਾ ਕੀ, ਕਿਹੜਾ ਤਸੱਲੀ ਹੈ? ਕੋਈ ਹਜੇ ਤਸੱਲੀ ਨਹੀਂ, ਫੰਡਰ ਕਰਕੇ ਲਵਾਂਗੇ, ਫੰਡਰ ਕਰਕੇ ਦੇ, ਨਾਲੇ ਤੂੰ ਛੁੱਟੇਗਾ ਪੰਜਾਲੇ ਚੋਂ, ਨਾਲੇ ਮੈਂ। ਤੈਂ ਗੱਭਣ ਕਹਿਤੀ, ਮੈਂ ਕਹਿਤੀ, ਗਾਹਾਂ ਜਾ ਕੇ ਹੋ ਗਈ ਫੰਡਰ, ਨਾਲੇ ਤੈਨੂੰ ਗਾਲਾਂ ਨੇ ਮੈਨੂੰ।
ਮੰਗ ਲਿਆ ਤੈਂ
ਰਾਜੂ ਤੋਲ ਦੇ ਬਰਾਬਰ।
ਇਹੋ ਜਿਹਾ ਕੰਮ ਮੈਂ ਨਹੀਂ ਕਰਦਾ ਵੀਰੇ। ਹਾਂ, ਗੱਭਣ ਮੈਂ ਫੇਰ ਵੇਚਦਾ ਜੇ ਤੇਰੀ ਦਿਨਾਂ ਤੇ ਝੁਕੀ ਹੋਈ ਹੁੰਦੀ।
ਲਵੇ ਰੱਖੀ ਹੁੰਦੀ।
ਹਾਂ।
ਹੋਰ ਕਹੋਗਾ।
ਰੋਟੀ ਲੈਣ ਗਿਆ।
ਹੈਲੋ।
ਇਹ ਵੀ ਆ।
ਬਾਈ ਦਿਨਾਂ ਦਾ ਚੁੰਗਣੀ ਦੇ ਲਾ ਲਿਆ, 10,000 ਦਾ ਲੈ ਗਿਆ ਦਾਤੇ ਬਾਦ ਦਾ ਬੰਦਾ, ਗੱਲ ਕਰ ਲਓ। ਇੱਕ ਮੇਮਣੀ ਮੈਂ ਉਹਦੇ ਨਾਲ ਦੀ ਰੱਖ ਲਈ ਘਰੇ, ਹੁਣ ਬੱਕਰੀ ਤਾਜੀ ਸੂਈ ਸੀ। ਅਗਲਾ ਕਹਿੰਦਾ ਦੇ ਦੇ ਕਿਵੇਂ ਮਰਜ਼ੀ ਕਰ, ਬੂਟੇ ਨੂੰ ਕਹਾਂ ਦੇ ਦਿਓ ਚੱਲ। 8000 ਅਗਲਾ ਦੇ ਗਿਆ, 2000 ਦੇ ਦੂੰ, ਜਾਣਦਾ ਪੈਸਾ ਨਹੀਂ ਕਿਤੇ ਜਾਂਦਾ ਹੁੰਦਾ। ਹਾਂ ਵੀਰੇ, ਕਿੱਧਰ ਗਿਆ ਤੂੰ?
ਕੋਲੇ ਆ ਗਿਆ।
ਬਾਬਾ ਜੀ ਪਸੰਦ ਹੈ ਕੀ? ਇਹ ਤਾਂ ਫੋੜਾ ਫੁੰਸੀ ਜਿਹਦੇ ਹੋਇਆ ਨਾ, ਉਹ ਬੰਦਾ ਨਹੀਂ। ਜਿਹਦੇ ਬੱਕਰੀ ਦੇ ਰਸੌਲੀ ਨਹੀਂ ਹੋਈ, ਮੈਂ ਉਹਨੂੰ ਬੱਕਰੀ ਨਹੀਂ ਮੰਨਦਾ। ਇਹਦੀ ਬੈ ਬਾਤੀ ਨਿਕਲ ਜਾਂਦੀ ਹੈ।
ਸਾਰ ਤੇ ਨਿਕਲਿਆ ਹੀ।
ਹੈਂ?
ਇਹਦਾ ਪੱਕ ਗਿਆ ਪਿੰਨ।
ਇਹ ਤਾਂ ਨਿਕਲ ਜੂ 2 ਦਿਨਾਂ ਨੂੰ ਪੱਕ ਕੇ ਬਸ।
ਉਹ ਵਧੀਆ
ਇਹ ਚੰਗੀ ਹੈ।
ਇਹਦਾ ਸਾਬਣ ਮਲਦੀ ਬਾਹਲੀ ਲੱਗ।
ਬਸ।
ਕੱਪੜੇ ਧੋਣ ਵਾਲੀ ਸਾਬਣ ਮਲਦੀ।
2 ਦਿਨ ਬਸ ਸਾਫ਼ ਹੈ।
ਚੂਨਾ ਲਾ ਦੀ।
ਬੱਕਰੀ ਵਧੀਆ, ਘਰੇ ਨਾਲੇ ਕਰਾਊ ਚਾਹ, ਨਾਲੇ ਦੋ ਦੇ ਦੂਗੀ ਬੱਚੇ। ਕਦ ਮੇਮਣੀ ਹੋਈ, ਕਦ ਪਲੀ, ਕਦ ਮੈਂ ਮਰੇ ਤੇ ਕਦ ਪੈਣ ਪਏ।
ਨਜ਼ਾਰੇ ਲਾਏਗਾ ਬਾਬੇ, ਚਾਹ ਪੀਣਾ ਤਾਂ 4 ਵਜੇ ਉੱਠ ਕੇ।
ਭਾਈ ਅੱਜ ਨਹੀਂ ਹੈਗਾ 2 ਲੀਟਰ। ਮੈਨੂੰ ਬੁੱਧੂ ਨਾ ਬਣਾ ਯਾਰ, ਤੇਥੋਂ ਦੁੱਧ ਪੁੱਛਿਆ ਸੀ ਨੇ? 1 ਰੁਪਈਏ ਦਾ ਪਾਈਆ ਨਾ ਦੇਵੇ ਯਾਰ, ਤੈਨੂੰ ਦੁੱਧ ਪੁੱਛਿਆ ਸੀ?
ਲੈ ਦਾਣੇ ਬਾਬੂ।
ਅਗਲਾ ਆਪ ਲਵੇ ਨਾ ਲਵੇ ਯਾਰ ਦੁੱਧ।
ਕਿਆ ਕਰ ਦੁੱਧ ਦੀ ਗੱਲ
ਆਹੋ, ਦੋ ਗਲਾਸ ਤਾਂ ਦੋ ਤੇ ਸੀ।
ਉਹੀ ਗਰੰਟੀਆਂ ਦੇਈ ਜਾਂਦੇ ਹੋ, ਜੇ ਨਾ ਦਿੱਤਾ 2 ਕਿਲੋ ਦੁੱਧ।
ਬੱਕਰੀਆਂ ਰੱਖੀਆਂ ਨੇ ਅੱਜ ਕੱਲ੍ਹ ਮੇਰਾ।
ਜਦ ਮੈਂ ਬੱਕਰੀਆਂ ਵਾਲਾ ਬੁੜਾ ਹੋ ਗਿਆ, ਮੈਂ ਚਾਰਦਾ ਚਾਰਦਾ।
ਹਾਂ, ਟਾਈਮ ਤਾਂ ਬੱਕਰੀ ਦੇ ਦਿੰਦਾ ਵੇ ਦੱਸ।
ਹਾਂ, ਫਿਰ ਤੈਨੂੰ ਮੈਂ ਦੱਸਦਾ ਬੱਕਰੀ ਹੁਣ ਦੁੱਧ ਦਿੰਦੀ ਐ।
ਉਹੀ ਲੱਗਦਾ ਹੈ ਨਿਰਾ ਭਰਾ ਬੱਕਰੀਆਂ ਵਾਲਾ ਹੀ ਆ ਇਹ। ਹੁਣ ਦੱਸ ਦੇ ਰਾਜੂ ਇਹਨੇ ਊਂ ਲੱਗਦਾ।
ਚੱਲ ਨਾ, ਮੈਂ ਵਡਿਆਈ ਨਹੀਂ ਕਰਦਾ ਕੋਈ ਨਹੀਂ।
ਇਹ ਬੱਕਰੀਆਂ ਵਾਲਾ ਪਤਾ ਹੈ।
ਬਾਬਾ ਜੀ ਦੱਸੋ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰੋ ਬਾਰ।
ਨਾ
ਅੱਜ ਚੀਜ਼ ਚੰਗੀ ਲੈ ਜਾ, ਤੇਰੇ ਘਰੇ ਚੰਗੀਆਂ ਕੁਆਲਟੀਆਂ ਜੰਮਣ ਲੱਗ ਜੂਗੀ। ਬੋਕ ਕੇ ਕੋਈ ਤੈਨੂੰ ਨਾ ਦੇਵੇ ਬੱਕਰਾ, ਮੇਰੇ ਘਰੋਂ ਚੱਕ ਲਈ ਅਸਲ ਮੁੱਲ ਨੂੰ ਭਾਈ। 1 ਰੁਪਈਆ ਨੀ ਤੇਥੋਂ ਲੈਂਦਾ, ਅਸਲ ਵਾਲੀ ਫੇਰ ਮੇਰਾ ਛੱਡੀ।
ਇੱਧਰਲੇ ਪਾਸੇ ਆ ਜਾ।
ਹੈਂ?
ਕਿੰਨੇ ਕੁ ਦੀ ਹੋਊਗੀ?
ਉਹ ਤਾਂ ਮੈਂ ਕਰ ਲੂੰ ਹੇਠ ਉੱਤਾ, ਆਪਣੀ ਜੇਬ ਦਾ ਦਮ ਦੱਸ।
ਚਲੋ।
ਹਾਂ ਫੜੀ ਬਾਈ ਓਏ, ਉਰਾਂ ਆ ਜਾ।
ਉਹ ਤਾਂ ਸੋਚ ਰੱਖਿਆ ਕਰੋ ਉਹ ਗੱਡੀ 'ਚ ਥੋੜੇ।
ਚੱਲ ਪਹਿਲਾਂ ਇਹਨਾਂ ਨੂੰ ਨਿਬੇੜਾ ਕਰ ਲੈਂਦੇ ਗੱਲਬਾਤ ਦਾ। ਇਹ ਬਾਬਾ ਕਹਿੰਦਾ ਵੀ ਮਿਲ ਲਵੇ ਪੈਸੇ 10-12 ਹਜ਼ਾਰ ਹੈ, ਘਰੋਂ ਫਿਰ ਪਿੰਡ ਦੂਰ ਹੈ, ਲਿਆਉਣੇ ਪੈਣਗੇ। ਉਹ ਡੱਬੀ ਜੀ ਦਾ ਕਹਿੰਦਾ ਬਾਈ ਮੈਨੂੰ ਮੇਮਣੀ ਉਹ ਲੈ ਦੇ।
ਨਹੀਂ ਚਲੋ ਗੱਲ ਠੀਕ ਆ, ਸਹੀ ਆ।
ਬਾਬਾ ਵਿਚਾਰਾ ਸਹੀ ਆਪਦੀ ਵੀ ਚੱਲ ਉਹ ਬੱਕਰੀ ਦਾ ਤੇਰੀ ਮੈਂ ਹੋਰ ਨੂੰ ਵੀ ਵੇਚ ਦੂੰਗਾ।
ਖਾਤੇ ਪੈਂਦੇ, ਖਾਤੇ ਪਾ ਦੇ।
ਹੈਂ?
ਖਾਤੇ ਪੈਂਦਾ, ਖਾਤੇ ਪਾ ਦੇ।
ਖਾਤੇ ਪੈ ਜਾਣਗੇ ਬਾਬੇ ਜੀ, ਪਵਾ ਦੇ।
ਮੈਂ ਲਾਉਣਾ।
ਲਾ ਫੋਨ।